ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਆ ਜੀ। ਅੱਜ ਹੈਗਾ ਦਿਨ ਮੰਡੇ ਦਾ। ਬੱਚੇ ਸਕੂਲ ਮੇਰੇ ਚਲੇ ਗਏ ਸੀਗੇ। ਮਾਰਨਿੰਗ ਦਾ ਟਾਈਮ ਸੀਗਾ 6:45 ਵਜੇ ਦਾ। ਇੱਥੇ ਰੱਖ ਲਈ ਸੀਗੀ ਆਪਾਂ ਨੇ ਦਾਲ। ਮੈਂ ਰੱਖੀ ਸੀਗੀ ਦਾਲ ਸਾਬਤੀ ਮੂੰਗੀ ਤੇ ਚਨੇ ਪਾ ਕੇ, ਚਨਿਆਂ ਦੀ ਦਾਲ ਪਾ ਕੇ ਮਿਕਸ ਬਣਾਈ ਸੀਗੀ ਤੇ ਉਹ ਆਪਾਂ ਨੇ ਰੱਖ ਲਈ ਸੀਗੀ ਬਣਨ ਦੇ ਲਈ। ਸਵੇਰ ਦਾ ਟਾਈਮ ਸੀਗਾ, ਸਹਿਜ ਦੇ ਪਾਪਾ ਹਜੇ ਸੁੱਤੇ ਪਏ ਸੀਗੇ। ਥੋੜ੍ਹੇ ਜਿਹੇ ਕੰਮ ਮੈਂ ਕਰ ਲਏ ਸੀਗੇ, ਜਿਵੇਂ ਬਰਤਨ ਵਗੈਰਾ ਚਾਹ ਵਾਲੇ ਮੈਂ ਵਾਸ਼ ਕਰ ਲਏ ਸੀਗੇ, ਹੈ ਨਾ। ਤੇ ਬੱਚਿਆਂ ਨੂੰ ਸਵੇਰੇ ਆਪਣਾ ਉਹਨਾਂ ਦਾ ਬ੍ਰੇਕਫਾਸਟ ਹੋ ਗਿਆ ਸੀ, ਉਹ ਚਲੇ ਗਏ ਸੀਗੇ। ਤੇ ਇੱਥੇ ਆਪਾਂ ਲੱਗ ਗਏ ਸੀਗੇ ਦਾਲ ਨੂੰ ਤੜਕਾ ਲਾਉਣ। ਦਾਲ ਦੇ ਵਿੱਚ ਆਇਲ ਗਰਮ ਕਰ ਲਿਆ ਸੀਗਾ ਮੈਂ। ਇਹਦੇ ਵਿੱਚ ਪਾ ਲਿਆ ਪਹਿਲਾਂ ਲਸਣ, ਕਿਉਂਕਿ ਦਾਲ 'ਚ ਲਸਣ ਦੀ ਖੁਸ਼ਬੂ ਵਧੀਆ ਲੱਗਦੀ ਆ, ਤਾਂ ਕਰਕੇ ਦਾਲ 'ਚ ਪਹਿਲਾਂ ਲਸਣ ਭੁੰਨਿਆ ਹੋਇਆ ਬਹੁਤ ਟੇਸਟੀ ਲੱਗਦਾ, ਹੈ ਨਾ। ਤੇ ਪਹਿਲਾਂ ਮੈਂ ਇਹਨੂੰ ਥੋੜ੍ਹਾ ਜਿਹਾ ਪਿੰਕਿਸ਼ ਜਿਹਾ ਕਰ ਲੂੰਗੀ ਲਸਣ ਨੂੰ, ਫਿਰ ਇਹਦੇ ਵਿੱਚ ਹੁਣ ਜੀਰਾ ਵੀ ਐਡ ਕਰ ਦੂੰਗੀ ਮੈਂ। ਤੇ ਬਾਕੀ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਤੇ ਬੱਚੇ ਮੇਰੇ ਪਰਾਂਠੇ ਖਾ ਕੇ ਚਲੇ ਗਏ ਸੀਗੇ। ਟਿਫਨ ਵਗੈਰਾ ਨਹੀਂ ਲੈ ਕੇ ਜਾਂਦੇ ਕਿਉਂਕਿ ਉਹ ਜਲਦੀ ਆ ਜਾਂਦੇ ਨੇ, 10:45 ਵਜੇ ਆ ਜਾਂਦੇ ਨੇ, ਫਿਰ ਆ ਕੇ ਕਰ ਲੈਂਦੇ ਨੇ, ਖਾ ਲੈਂਦੇ ਨੇ ਤੇ ਨਾਲ ਲੇਜ਼ ਵਗੈਰਾ ਦਾ ਇੱਕ ਪੈਕੇਟ ਲੈ ਜਾਂਦੇ ਨੇ ਦੋਨੋਂ ਜਾਣੇ, ਇੱਕ ਇੱਕ ਪੈਕੇਟ, ਹੈ ਨਾ। ਤਾਂ ਕਰਕੇ ਕਿਉਂਕਿ ਉੱਥੇ ਫਿਰ ਲੰਚ ਬ੍ਰੇਕ ਨਹੀਂ ਹੁੰਦਾ ਸਕੂਲ ਦੇ ਵਿੱਚ, ਨਾਲ ਦੀ ਨਾਲ ਐਗਜ਼ਾਮ ਤੋਂ ਬਾਅਦ ਛੁੱਟੀ ਹੋ ਜਾਂਦੀ ਆ। ਇੱਥੇ ਹੁਣ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਪਾਵਾਂਗੇ ਦਾਲ ਤੜਕੇ ਦੇ ਵਿੱਚ। ਤੇ ਹਰੀਆਂ ਮਿਰਚਾਂ ਦੇਖੋ ਮੈਂ ਕਿੰਨੀਆਂ ਜ਼ਿਆਦਾ ਪਾਈਆਂ ਸੀਗੀਆਂ, ਬਟ ਮਿਰਚ ਬਿਲਕੁਲ ਵੀ ਨਹੀਂ ਸੀਗੀ। ਦਾਲ ਫਿਰ ਵੀ ਫਿੱਕੀ ਦੀ ਫਿੱਕੀ ਬਣੀ ਸੀਗੀ, ਕਿਉਂਕਿ ਮਿਰਚਾਂ ਬਿਲਕੁਲ ਵੀ ਕੌੜੀਆਂ ਨਹੀਂ ਹੈਗੀਆਂ, ਜਮਾਂ ਹੀ ਫਿੱਕੀਆਂ ਨੇ ਤੇ ਬਿਲਕੁਲ ਹੀ ਦਾਲ ਫਿੱਕੀ ਪਈ ਸੀਗੀ। ਤੁਸੀਂ ਇਹ ਸੋਚ ਲਓ ਵੀ ਇੰਨੀਆਂ ਮਿਰਚਾਂ ਪਾਉਣ ਦੇ ਬਾਵਜੂਦ ਵੀ ਦਾਲ ਫਿੱਕੀ ਸੀਗੀ। ਤੜਕਾ ਆਪਣਾ ਭੁੰਨ ਹੋ ਗਿਆ ਸੀ, ਵਿੱਚ ਕਰਤੇ ਸੀਗੇ ਆਪਾਂ ਲਾਲ ਟਮਾਟਰ ਐਡ। ਲਾਲ ਟਮਾਟਰ ਵੀ ਆਪਣੇ ਭੁੰਨ ਹੋ ਗਏ ਸੀਗੇ, ਵਿੱਚ ਆਪਾਂ ਜਿਹੜੇ ਮਸਾਲੇ ਪਾਉਣੇ ਸੀਗੇ ਸਾਰੇ ਵਿੱਚ ਐਡ ਕਰਤੇ ਸੀਗੇ। ਉਸ ਤੋਂ ਬਾਅਦ ਮੈਂ ਦਾਲ ਨੂੰ ਹੁਣ ਵਿੱਚ ਐਡ ਕਰ ਦੂੰਗੀ ਤੜਕੇ ਦੇ ਵਿੱਚ, ਹੈ ਨਾ, ਕਿਉਂਕਿ ਇਹ ਸਹਿਜ ਦੀ ਮੇਰੀ ਦੀ ਫੇਵਰਟ ਦਾਲ ਆ। ਮੇਰੀ ਸਹਿਜ ਦੀ ਇਹ ਦਾਲ ਦੇ ਵਿੱਚ ਜਾਨ ਵੱਸਦੀ ਆ, ਹੈ ਨਾ। ਚਾਹੇ ਮੈਂ ਉਹਨੂੰ ਡੇਲੀ ਕੁਛ ਵੀ ਬਣਾ ਕੇ ਨਾ ਦੇਵਾਂ, ਉਹਨੂੰ ਡੇਲੀ ਦਾਲ ਦੇਈ ਜਾਵਾਂ, ਉਹ ਕਦੇ ਨਹੀਂ ਅੱਕਦੀ ਹੈਗੀ ਖਾ ਖਾ ਕੇ। ਉਹਨੇ ਇੰਨੀ ਟੇਸਟੀ ਲੱਗਦੀ ਆ ਦਾਲ, ਹੈ ਨਾ। ਉਹ ਸਬਜ਼ੀਆਂ ਵਗੈਰਾ ਘੱਟੇ ਖਾ ਕੇ ਖੁਸ਼ ਆ, ਸਬਜ਼ੀਆਂ ਤਾਂ ਸਿਰਫ ਇੱਕ ਦੋ ਸਬਜ਼ੀਆਂ ਖਾਂਦੀ ਆ ਉਹ, ਤੇ ਦਾਲ ਆ ਬਹੁਤ ਖੁਸ਼ ਹੋ ਕੇ ਖਾਂਦੀ ਆ। ਸਾਬਤੀ ਮੂੰਗੀ ਦੀ ਦਾਲ ਉਹਨੂੰ ਇੰਨੀ ਟੇਸਟੀ ਲੱਗਦੀ ਆ ਵੀ ਥੋੜ੍ਹੇ ਜਿਹੇ ਦਿਨਾਂ ਬਾਅਦ ਇਹ ਕਹਿ ਦੂਗੀ, "ਮੰਮਾ ਬਣਾ ਲਓ, ਮੰਮਾ ਬਣਾ ਲਓ।" ਇੰਨੀ ਖੁਸ਼ ਹੋ ਕੇ ਖਾਂਦੀ ਆ, ਹੈ ਨਾ। ਤੇ ਨਾਲ ਇੱਥੇ ਆਪਾਂ ਆਟਾ ਵੀ ਗੁੰਨ ਲਿਆ ਸੀਗਾ, ਬਟ ਮੈਂ ਰੋਟੀ ਹਜੇ ਨਹੀਂ ਬਣਾਉਂਗੀ, ਮੈਂ ਰੈਸਟ ਦੇ ਲਈ ਰੱਖਤਾ ਸੀਗਾ। ਮੈਂ ਕਿਹਾ ਸਹਿਜ ਦੇ ਪਾਪਾ ਜਦੋਂ ਉੱਠਣਗੇ ਨਾ, ਫਿਰ ਨਾਲ ਦੀ ਨਾਲ ਉਹ ਨਹਾ ਕੇ ਆਉਣਗੇ, ਫਿਰ ਨਾਲ ਦੀ ਨਾਲ ਹੀ ਬਣਾਉਂਦੀ ਹੁੰਦੀ ਹਾਂ ਮੈਂ। ਜਦ ਨੂੰ ਉਹ ਨਹਾ ਲੈਂਦੇ ਨੇ, ਫਿਰ ਮੈਂ ਨਾਲ ਦੀ ਨਾਲ ਰੋਟੀ ਬਣਾ ਲੈਂਦੀ ਹੁੰਦੀ ਹਾਂ, ਹੈ ਨਾ। ਤੇ ਇੱਥੇ ਹੋ ਗਿਆ ਸੀਗਾ ਟਾਈਮ 8:30 ਵਜੇ ਦਾ। ਸਹਿਜ ਦੇ ਪਾਪਾ ਚਲੇ ਗਏ ਸੀਗੇ। ਕਿਚਨ ਸਾਰੀ ਮੈਂ ਕਲੀਨ ਵਗੈਰਾ ਕਰ ਆਈ ਸੀਗੀ ਤੇ ਕੰਮ ਕਾਰ ਆਪਣੇ ਰੋਟੀ ਪਾਣੀ ਦੇ ਸਾਰੇ ਨਿਬੜ ਗਏ ਸੀਗੇ ਤੇ ਮੈਂ ਲੱਗ ਗਈ, ਡਸਟਿੰਗ ਵੀ ਮੈਂ ਸਾਰੀ ਕਰ ਲਈ ਸੀਗੀ। ਹਾਂਜੀ, ਡਸਟਿੰਗ ਵਗੈਰਾ ਸਾਰੀ ਕਰਕੇ ਫਿਰ ਮੈਂ ਲੱਗ ਗਈ ਸੀਗੀ ਝਾੜੂ ਲਗਾਉਣ। ਤੇ ਇੱਥੇ ਆਪਾਂ ਲੱਗ ਗਏ ਸੀਗੇ ਝਾੜੂ ਲਗਾਉਣ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ ਔਰ ਲਾਈਕ ਵੀ ਕਰਦੇ ਨੇ, ਕਮੈਂਟ ਵੀ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਔਰ ਚਲੋ ਜਿਹੜੇ ਨਹੀਂ ਵੀ ਲਾਈਕ ਕਮੈਂਟ ਕਰਦੇ ਹੈਗੇ, ਸਿਰਫ ਵਾਚ ਕਰਦੇ ਨੇ ਮੇਰੇ ਵਲੋਗ ਨੂੰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਹੈ ਨਾ, ਕਿਉਂਕਿ ਵਾਚ ਕਰ ਲੈਂਦੇ ਹੋ ਤੁਸੀਂ, ਮੈਨੂੰ ਇੰਨੀ ਵੀ ਬਹੁਤ ਖੁਸ਼ੀ ਆ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਇੱਥੇ ਮੈਂ ਹੁਣ ਝਾੜੂ ਲਗਾ ਲੂੰਗੀ ਚੰਗੀ ਤਰ੍ਹਾਂ। ਅੱਜ ਨਾ ਮਿੱਠੂ ਉਹਨਾਂ ਨੇ ਥੋੜ੍ਹਾ ਜਿਹਾ ਬਾਜਰਾ ਡੋਲਤਾ ਸੀਗਾ ਨੀਚੇ ਨਾ, ਬਾਜਰਾ ਬਾਜਰਾ ਹੋਇਆ ਪਿਆ ਸੀਗਾ। ਉਹਨਾਂ ਨੇ ਕੌਲੀ ਟੇਢੀ ਕਰਕੇ ਨਾ ਸਾਰਾ ਨੀਚੇ ਨੂੰ ਡੋਲਤਾ, ਫਿਰ ਨਾਲ ਤੁਹਾਨੂੰ ਪਤਾ ਹੀ ਆ ਫਿਰ ਬਾਜਰਾ ਸਾਰਾ ਖਿੰਡ ਜਾਂਦਾ, ਹੈ ਨਾ। ਫਿਰ ਮੈਂ ਸਾਰੀਆਂ ਚੀਜ਼ਾਂ ਖਿੱਚ ਕੇ ਲਾਇਆ ਸੀਗਾ, ਬਟ ਹਜੇ ਮੈਂ ਝਾੜ ਚੜ੍ਹਈਆ ਕਰਨਾ। ਝਾੜ ਚੜ੍ਹਈਆ ਮੈਂ ਤਾਂ ਨਹੀਂ ਕਰ ਰਹੀ ਕਿਉਂਕਿ ਬੱਦਲਬਾਈ ਬਣੀ ਹੋਈ ਆ। ਰੂਮਸ ਤਾਂ ਦੇਖੋ ਹੁਣ ਮੇਰੇ ਸਾਫ਼ ਪਏ ਨੇ, ਝਾੜ ਚੜ੍ਹਈਆ ਕਰੇ ਵੀ ਕੀ, ਹੈ ਨਾ, ਸਾਰੇ ਕਲੀਨ ਤਾਂ ਘਰ ਪਿਆ ਏ। ਬਟ ਹਜੇ ਮੈਂ, ਕਿਉਂਕਿ ਮੇਰਾ ਡੇਲੀ ਦਾ ਹੀ ਕੰਮ ਆ, ਮੈਂ ਹਰ ਇੱਕ ਚੀਜ਼ 'ਤੇ ਡੇਲੀ ਕੱਪੜਾ ਮਾਰਨਾ ਹੀ ਮਾਰਨਾ ਏ। ਜੇ ਤਾਂ ਆਪਾਂ ਕਦੇ ਕਦੇ ਮਾਰੀਏ ਫਿਰ ਤਾਂ ਆਪਾਂ ਨੂੰ ਹੁੰਦਾ ਵੀ ਹਾਏ ਘਰ ਗੰਦਾ ਹੋਇਆ ਪਿਆ, ਹੈ ਨਾ, ਵੀ ਆਪਾਂ ਸਫਾਈ ਕਰਨੀ ਆ। ਅਤੇ ਮੈਂ ਤਾਂ ਨਹੀਂ ਕਰ ਰਹੀ ਹੈਗੀ ਕਿਉਂਕਿ ਬੱਦਲਵਾਈ ਬਣੀ ਰਹਿੰਦੀ ਆ, ਬਾਰਿਸ਼ ਦਾ ਮੌਸਮ ਹੋਇਆ ਪਿਆ ਅਤੇ ਮੀਂਹ ਵਗੈਰਾ ਦਾ ਕੁਛ ਪਤਾ ਨਹੀਂ ਹੁੰਦਾ ਹੈਗਾ। ਮੈਨੂੰ ਇਹ ਆ ਵੀ ਜਿਸ ਦਿਨ ਧੁੱਪ ਨਿਕਲੂਗੀ ਉਸ ਦਿਨ ਆਪਾਂ ਸਫਾਈ ਕਰਾਂਗੇ, ਹੈ ਨਾ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ, ਕਿੰਨਾ ਟਾਈਮ ਹੋ ਗਿਆ? 7:30 ਦਾ ਟਾਈਮ ਹੋ ਗਿਆ। ਅਵਿਜੋਤ ਦਾ ਐਗਜ਼ਾਮ ਆ, ਅੱਜ ਹੋ ਗਿਆ ਇੱਕ, ਤਿੰਨ ਰਹਿ ਗਏ ਸੀਗੇ ਇਹਨਾਂ ਦੇ, ਬਾਕੀ ਹੋ ਗਏ ਸੀਗੇ। ਤੇ ਅਵਿਜੋਤ ਹੁਣ ਪੜ੍ਹ ਰਿਹਾ, ਕਿਉਂਕਿ ਇੱਕ ਪਹਿਲਾਂ ਛੁੱਟੀਆਂ ਹੋਣ ਤੋਂ ਪਹਿਲਾਂ ਫਿਰ ਇਹਨਾਂ ਦੇ ਐਗਜ਼ਾਮ ਚੱਲ ਰਹੇ ਸੀਗੇ, ਫਿਰ ਇੱਕਦਮ ਹੀ ਛੁੱਟੀਆਂ ਹੋ ਗਈਆਂ ਨਾ, ਤਾਂ ਕਰਕੇ ਫਿਰ ਸਕੂਲ ਬੰਦ ਹੋ ਗਏ ਸੀਗੇ। ਫਿਰ ਜਿਹੜੇ ਤਿੰਨ ਸੀਗੇ ਉਹ ਰਹਿ ਗਏ ਸੀਗੇ। ਹੁਣ ਉਹ ਅੱਜ ਲਿਆ ਇੱਕ, ਹੁਣ ਇੱਕ ਕੱਲ੍ਹ ਨੂੰ ਆ, ਇੱਕ ਪਰਸੋਂ ਨੂੰ ਆ, ਹਨਾ। ਹਾਂ, ਤਿੰਨ ਇਕੱਠੇ ਹੀ ਨੇ। ਤੇ ਬਾਕੀ ਜੀ 7:30 ਦਾ ਟਾਈਮ ਹੋ ਗਿਆ। ਦਾਲ ਅੱਜ ਮੈਂ ਮਾਰਨਿੰਗ 'ਚ ਬਣਾ ਲਈ ਸੀਗੀ, ਹੁਣ ਮੈਂ ਨਹੀਂ ਬਣਾਉਣੀ ਹੈਗੀ। ਤੜਕਾ ਜ਼ਰੂਰ ਲਾਉਂਗੀ ਕਿਉਂਕਿ ਉਹ 'ਚ ਮਿਰਚ ਬਹੁਤ ਘੱਟ ਸੀਗੀ। ਜਿਹੜੀਆਂ ਮਿਰਚਾਂ ਲਿਆਂਦੀਆਂ ਹੋਈਆਂ ਸੀ ਬਿਲਕੁਲ ਫਿੱਕੀਆਂ ਸੀਗੀਆਂ। ਸੋ ਅਸੀਂ ਥੋੜ੍ਹਾ ਜਿਹਾ ਸਪਾਈਸੀ ਖਾਂਦੇ ਹਾਂ, ਤਾਂ ਕਰਕੇ ਹੁਣ ਸ਼ਾਇਦ ਪਾਪਾ ਨੂੰ ਕਿਹਾ, ਮੈਂ ਕਿਹਾ ਮਿਰਚਾਂ ਤਿੱਖੀਆਂ ਲੈ ਕੇ ਆਇਓ, ਵੀ ਵਧੀਆ 'ਚ ਲੈ ਕੇ ਆਇਓ, ਹਨਾ, ਵੀ ਕੌੜੀਆਂ ਹੋਣ। ਤੇ ਤਾਂ ਕਰਕੇ ਫਿਰ ਤੇਰਾ ਜੂੜਾ ਜਿਹਾ ਹੁਣ ਮੈਂ ਕੱਟ ਦੇਣਾ ਸਹਿਜ ਨਹੀਂ, ਇਹਨੂੰ ਆਪਣੀ ਗੁੱਤਾਂ ਕਰਾ ਲਿਆ ਕਰ, ਸਵੇਰੇ ਗੁੱਤਾਂ ਕਰਾ ਕੇ ਜਾਈ, ਮੈਨੂੰ ਵਧੀਆ ਨੀ ਲੱਗਦਾ ਹੈਗਾ ਤੇਰੇ ਸਿਰ ਖੁੱਲਾ। ਤੇ ਹੁਣ ਆਪਾਂ ਨਾ ਉਹ ਕਰਾਂਗੇ, ਕੀ ਕਹਿੰਦੇ ਹੁੰਦੇ ਨੇ, ਮੋਰ ਫਿਰਦਾ ਸੀਗਾ, ਮੈਂ ਕਿਹਾ ਪਤਾ ਨਹੀਂ ਕੀ ਆ ਵਿਹੜੇ 'ਚ। ਤੇ ਉਹ ਕੀ ਕਹਿੰਦੇ ਹੁੰਦੇ ਨੇ ਆਪਾਂ, ਮੈਂ ਫੇਰ ਭੁੱਲ ਗਈ, ਦਾਲ ਨੂੰ ਤੜਕਾ ਲਾਵਾਂਗੇ ਆਪਾਂ, ਹਨਾ। ਤੇ ਦਾਲ ਨੂੰ ਹੁਣ ਆਪਾਂ ਤੜਕਾ ਦੁਬਾਰੇ ਲਾ ਦਾਂਗੇ, ਮਿਰਚਾਂ ਦਾ ਹੀ ਲਾਉਂਗੀ, ਪਿਆਜ਼ ਪਿਊਜ਼ ਕੁਛ ਨਹੀਂ ਪਾਉਂਦੀ ਕਿਉਂਕਿ ਸਵੇਰੇ ਸਾਰਾ ਕੁਛ ਪਾਇਆ ਏ, ਸਿਰਫ ਮਿਰਚਾਂ ਦਾ ਹੀ ਇੱਕ ਆਪਾਂ ਉਹ ਕਰਨਾ ਏ, ਵੀ ਮਿਰਚ ਘੱਟ ਸੀਗੀ ਤਾਂ ਕਰਕੇ ਮਿਰਚਾਂ ਹੀ ਹੋਰ ਪਾਵਾਂਗੇ। ਤੇ ਬਾਕੀ ਜੀ ਬਣੇ ਰਹੋ ਵਲੌਗ ਦੇ ਨਾਲ। ਤੇ ਸ਼ਾਇਦ ਆਪਾਂ ਆਉਣ ਵਾਲੇ ਨੇ, ਬਸ ਮਿਰਚਾਂ ਲੈ ਕੇ ਆ ਜਾਣਾ। ਦੇਖਦੀ ਹਾਂ ਮੈਂ ਫੋਨ ਕਰਕੇ ਹੁਣ ਪੁੱਛਦੀ ਹਾਂ, ਫਿਰ ਓਨੇ ਟਾਈਮ ਮੈਂ ਰੋਟੀ ਬਣਾਉਣ ਲੱਗ ਜਾਣਾ ਕਿਉਂਕਿ ਰੋਟੀ ਨਾਲ ਦੀ ਨਾਲ ਬਣ ਜੂਗੀ। ਫਿਰ ਸ਼ਾਇਦ ਪਾਪਾ ਆਉਣਗੇ, ਮਿਰਚਾਂ ਕਟਿੰਗ ਕਰਕੇ ਨਾਲ ਦੀ ਨਾਲ ਆਪਾਂ ਫਿਰ ਦਾਲ ਨੂੰ ਤੜਕਾ ਲਾ ਦਾਂਗੇ। ਤੇ ਬਾਹਰ ਤੁਹਾਨੂੰ ਪਤਾ ਹੀ ਆ, ਬਾਹਰ ਦਾ ਮੌਸਮ ਬੱਦਲਵਾਈ ਬਣੀ ਹੋਈ ਆ। ਤੇ ਮੀਂਹ ਵਗੈਰਾ ਪੈ ਨਹੀਂ ਰਿਹਾ ਹੈਗਾ ਵੈਸੇ। ਮੌਸਮ ਬਸ ਅੱਜ ਸਵੇਰ ਦਾ ਇਦਾਂ ਦਾ ਹੀ ਆ, ਦੇਖ ਲਓ, ਫੁੱਲ ਬੱਦਲਵਾਈ ਬਣੀ ਹੋਈ ਆ ਤੇ ਲਾਗ ਪਾਸ ਮੀਂਹ ਪੈ ਰਹੇ ਨੇ, ਪਰ ਇੱਥੇ ਅਜੇ ਮੀਂਹ ਨਹੀਂ ਪਿਆ। ਤੇ ਬਾਕੀ ਦੇਖੋ ਕਦੋਂ ਮੀਂਹ ਪੈਂਦਾ। ਸ਼ਾਇਦ ਪਾਪਾ ਨੂੰ ਪਤਾ ਨਹੀਂ ਉਹ ਲੈ ਕੇ ਆਉਣਗੇ, ਪਤਾ ਨਹੀਂ ਭੁੱਲੇ ਆਏ ਹੋਣੇ ਉੱਥੇ ਨਾ। ਆਪਾਂ ਦੂਜੀ ਜਾਲੀ ਵਾਲਾ ਜਿਹੜਾ ਨੀਚੇ ਨੂੰ ਗਿਰਦਾ ਹੁੰਦਾ, ਐਡਜਸਟ ਫੈਨ ਹਵਾ ਤੇ ਆਪਣੇ ਆਪ ਚੱਕ ਹੋ ਜਾਂਦਾ ਨਾ ਜਿਹੜਾ, ਉਹ ਮਤਲਬ ਕਿ ਜਾਲੀ ਜੀ ਉਹ ਲਾਉਣੀ ਆ ਉੱਥੇ, ਹਨਾ। ਸਾਡੇ ਲੱਗੀ ਹੋਈ ਸੀ ਕਿ ਦੂਜੀ, ਉਹ ਖੋਲ ਕੇ ਉਹਦੇ ਉੱਪਰ ਰੱਖੀ ਹੋਈ ਆ। ਤੇ ਚਲੋ ਜੀ, ਹੁਣ ਮੈਂ ਆਹ ਸਾਡੇ ਪਤਾ ਨਹੀਂ ਕਿਹੜਾ ਦਰਖਤ ਆਪਣੇ ਆਪ ਹੀ ਉੱਗੀ ਜਾਂਦੇ ਨੇ ਇੱਕ ਤਾਂ। ਚਲੋ ਜੀ, ਹੁਣ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਮੈਂ ਬਣਾਵਾਂ ਰੋਟੀ ਫੋਨ ਕਰਕੇ ਸਹਿਜ ਦੇ ਪਾਪਾ ਨੂੰ। ਅੱਜ ਫਿਰ ਆਪਾਂ ਜਲਦੀ ਫ੍ਰੀ ਹੋ ਜਾਂਗੇ, ਜਲਦੀ ਖਾ ਲਾਂਗੇ, ਹਨਾ, ਤੇ ਜਲਦੀ ਜਲਦੀ ਕੰਮ ਨਿਬੜ ਜਾਣਗੇ। ਤੇ ਬਣੇ ਰਹੋ ਤੁਸੀਂ ਮੇਰੇ ਵਲੌਗ ਦੇ ਨਾਲ।
ਹਾਂਜੀ, ਇੱਥੇ ਮੈਂ ਸਹਿਜ ਦੇ ਪਾਪਾ ਨੂੰ ਕਾਲ ਕਰ ਲਈ ਸੀਗੀ। ਉਹ ਕਹਿੰਦੇ ਬਸ ਵੀ ਮੈਂ ਥੋੜ੍ਹੇ ਟਾਈਮ ਤੱਕ ਆ ਜਾਣਾ। ਫਿਰ ਮੈਂ ਕਿਹਾ ਮੈਂ ਚਲੋ ਉਹਨਾਂ ਟਾਈਮ 'ਚ ਆਟਾ ਗੁੰਨ ਕੇ ਰੱਖ ਲੈਂਦੀ ਹਾਂ। ਫਿਰ ਇੱਥੇ ਆਪਾਂ ਸ਼ਾਮ ਦਾ, ਰਾਤ ਦਾ ਟਾਈਮ ਹੋ ਗਿਆ ਸੀਗਾ, ਮੈਨੂੰ ਲੱਗਦਾ ਇੱਥੇ 8:30 ਕੁ ਵੱਜ ਗਏ ਸੀਗੇ। ਹਾਂਜੀ, 8 ਕੁ, 8, 8:15, 8:30 ਦਾ ਟਾਈਮ ਹੋ ਗਿਆ ਸੀਗਾ। ਹਾਂਜੀ, ਅਤੇ 8:30 ਵਜੇ ਮੈਂ ਇੱਥੇ ਲੱਗ ਗਈ ਸੀਗੀ ਆਟਾ ਗੁੰਨਣ। ਮੈਂ ਕਿਹਾ ਚਲੋ ਆਟਾ ਗੁੰਨ ਕੇ ਰੱਖ ਦਿੰਦੀ ਹਾਂ ਵੀ ਸਹਿਜ ਦੇ ਪਾਪਾ ਫਿਰ ਮਿਰਚਾਂ ਲੈ ਕੇ ਆਉਣਗੇ ਨਾਲ ਦੀ ਨਾਲ, ਫਿਰ ਉਹਨਾਂ ਨੂੰ ਆਪਾਂ ਤੜਕਾ ਵੀ ਲਾ ਲਾਂਗੇ ਸਭ ਦਾਲ ਨੂੰ, ਹੈ ਨਾ। ਕਿਉਂਕਿ ਤੁਹਾਨੂੰ ਦੱਸਿਆ ਪਹਿਲਾਂ, ਤੁਸੀਂ ਦੇਖਿਆ ਵੀ ਹੋਣੀਆਂ ਵੀ ਮੈਂ ਕਿੰਨੀਆਂ ਸਾਰੀਆਂ ਮਿਰਚਾਂ ਪਾਈਆਂ ਸੀਗੀਆਂ, ਬਟ ਬਿਲਕੁਲ ਵੀ ਮਿਰਚ ਨਹੀਂ ਸੀਗੀ ਅਤੇ ਫਿੱਕੀ ਫਿੱਕੀ ਸਾਡੇ ਤੋਂ ਖਾਈ ਨਹੀਂ ਜਾਂਦੀ ਹੈਗੀ। ਅਤੇ ਇੱਥੇ ਮੈਂ ਆਟਾ ਗੁੰਨਣ ਲੱਗ ਗਈ ਸੀਗੀ। ਮੈਨੂੰ ਨਾ ਆਟਾ ਗੁੰਨਣਾ ਇੰਨਾ ਪਸੰਦ ਆ, ਮੈਨੂੰ ਇੰਨਾ ਵਧੀਆ ਲੱਗਦਾ ਨਾ ਆਟਾ ਗੁੰਨਣਾ। ਜੇ ਮੈਨੂੰ ਕੋਈ ਕਹਿ ਦੇਵੇ ਵੀ ਹਾਂ ਆਟਾ ਗੁੰਨ ਦੇ, ਮੈਨੂੰ ਜਮਾਂ ਵੀ ਝਿਜਕ ਜਿਹੀ ਨਹੀਂ ਆਉਂਦੀ ਆਟਾ ਗੁੰਨਣ ਤੋਂ। ਕਈ ਭੈਣਾਂ ਨੂੰ ਹੁੰਦਾ ਹੈ ਨਾ ਵੀ ਆਟਾ ਗੁੰਨਣਾ, ਲੈ ਮੈਨੂੰ ਆਟਾ ਗੁੰਨ ਕੇ ਦੇ ਦਿਓ, ਮੈਂ ਫੇਰ ਰੋਟੀ ਬਣਾਉਂਗੀ। ਬਟ ਮੈਨੂੰ ਇੰਨਾ ਵਧੀਆ ਲੱਗਦਾ ਨਾ ਆਟਾ ਗੁੰਨਣਾ, ਮੈਨੂੰ ਕੋਈ ਕਹਿ ਦੇਵੇ ਨਾ ਵੀ ਤੂੰ ਆਟਾ ਗੁੰਨ ਦੇ, ਮੈਂ ਮਿੰਟ ਲਾਉਂਦੀ ਹਾਂ, ਮੈਂ ਨਾ 2 ਮਿੰਟ ਲਾਉਂਦੀ ਹਾਂ, 2 ਮਿੰਟ ਵੀ ਕੀ, ਮੈਂ ਬਹੁਤ ਛੇਤੀ ਆਟਾ ਗੁੰਨ ਦਿੰਦੀ ਹਾਂ, ਹੈ ਨਾ। ਮਤਲਬ ਕਿ ਮੈਨੂੰ ਇੰਨਾ ਵਧੀਆ ਲੱਗਦਾ ਆਟਾ ਗੁੰਨਣਾ। ਅਤੇ ਇੱਥੇ ਆਪਾਂ ਜੀ ਬਸ ਆਟਾ ਗੁੰਨ ਕੇ ਸਹਿਜ ਦੇ ਪਾਪਾ ਦੀ ਉਸ ਤੋਂ ਬਾਅਦ ਮੈਂ ਕਰੂੰਗੀ ਵੇਟ, ਉਹ ਆਉਣਗੇ। ਅਤੇ ਬਾਕੀ ਜੀ ਬਸ ਇਹੀ ਕੰਮਕਾਰ ਹੁੰਦੇ ਨੇ ਘਰਾਂ ਦੇ, ਹੈ ਨਾ। ਅਤੇ ਝਾੜੂ ਪੋਚਾ, ਹੁਣ ਕਲੀਨਿੰਗ ਵਗੈਰਾ ਤੁਹਾਨੂੰ ਮੈਂ ਬਹੁਤ ਘੱਟ ਦਿਖਾ ਰਹੀ ਹਾਂ। ਹੁਣ ਤੁਹਾਨੂੰ ਮੈਂ ਖਾਣਾ ਦਾਣਾ ਇਹੀ ਚੀਜ਼ਾਂ ਜ਼ਿਆਦਾ ਦਿਖਾ ਰਹੀ ਹਾਂ, ਬਟ ਉਹ ਵੀ ਦਿਖਾਊਂਗੀ।
ਬੁਲਾਓ ਸਾਰੇ, ਸਤਿ ਸ੍ਰੀ ਅਕਾਲ। ਸਲੂਟ ਮਾਰਦਾ ਇੱਕ ਇੱਕ ਸੋਟ ਸੀਪੇ ਵੀਰਾ ਨਹੀਂ ਜਿਹੜੇ ਫੋਨ ਵਾਲੇ, ਉਹ ਵੀਰਾ ਵੀ ਸਲੂਟ ਮਾਰਦਾ ਹੁੰਦਾ। ਚਲੋ ਮਾਰੋ ਸਲੂਟ ਬਈ ਸਾਹਿਬ। ਇਹਨਾਂ ਨੇ ਸਾਰਿਆਂ ਨੇ ਬਈ, ਸਾਰੇ ਮੇਰੇ ਵੀਰ ਭੈਣ ਸੋਹਣੇ ਫੌਜੀ ਸੀਗੇ, ਪਰ ਵਿਚਾਰੇ ਅੱਧ ਵਿਚਾਲੇ ਰਹਿ ਗਏ। ਕਿਸੇ ਬੰਦੇ ਨੇ ਧੋਖਾ ਕਰ ਲਿਆ, ਤਾਂ ਕਰਕੇ ਨਹੀਂ ਬਣਿਆ ਹੈਗੇ, ਨਹੀਂ ਤਾਂ ਅੱਜ ਮੇਰੇ ਘਰ ਵਾਲੇ ਨੇ ਫੌਜੀ ਹੋਣਾ ਸੀ, ਫੌਜਣ ਹੋਣਾ ਸੀ।
ਆ ਚਾਕੂ ਲੈ ਕੇ ਮਾੜਾ ਜਿਹਾ।
चाकू क्या होता है? करद तो मैंने सुनी है, चाकू क्या होता है? ਆ ਆ ਗਿਆ ਸਾਡੇ ਮਿੱਠੂ ਉਹਨਾਂ ਦਾ ਨਿਊ ਘਰ। ਹੁਣ ਤੁਸੀਂ ਆਪੇ ਘਸੋਗੇ? ਇਹ ਤਾਂ ਉਹ ਮਾਰਨੀ ਪਊਗੀ ਉਹਦੇ ਨਾਲ, ਡਰਿਲ ਨਾਲ। ਹਾਂਜੀ, ਕਿਹੜਾ? ਲੱਕੜੀ ਵਾਲਾ? ਲੱਕੜੀ ਵਾਲਾ? ਔਰ ਇਹ ਕੀ ਲੈ ਕੇ ਆਏ ਤੁਸੀਂ? ਹੋਰ ਹਾਂ, ਇਹ ਚੱਲ ਜਾਣਾ ਬਾਥਰੂਮ 'ਚ।
ਲਾ ਦਈਏ?
ਹਾਂ।
ਸਮੈਲ ਬਾਹਰ ਕੱਢਣ।
ਇਹ ਅੱਜ ਲੈ ਕੇ ਆਏ? ਫਿਰ ਉਹ ਤਾਰ ਦੀ ਉਧਰ ਨੂੰ ਦਿੱਕਤ ਆਊਗੀ ਥੋੜੀ ਜਿਹੀ।
ਅਲੱਗ ਲਾ ਦੇ ਦੂਰ।
ਹੈ ਬਾਹਰਲੀ ਸਾਈਡ ਤੋਂ ਤਾਂ ਦਿੱਕਤ।
ਤਾਂ ਕਾਰਡ ਆ ਵਿੱਚ ਗਾਰੰਟੀ ਵਾਲਾ।
ਆ ਲਓ। ਆ ਇਹ ਮੈਂ ਤਾਂ ਪਲਾਸਟਿਕ ਦੇ ਦੇਖੇ ਨੇ, ਆਹ ਹੁਣ ਸਟੀਲ ਦੇ ਆਉਣ ਲੱਗ ਗਏ।
ਠੀਕ ਹੈ।
ਹੈ।
ਆਪਣੀ ਗਾਰੰਟੀ, ਇਹਦੀ ਬਿਨਾਂ ਗਾਰੰਟੀ ਨਹੀਂ ਹੈਗੀ ਉਹਦੀ।
ਮੈਂ ਭੁੱਲ ਜਾਣਾ, ਮੈਂ ਉੱਥੇ ਰੱਖ ਦਿੰਦੀ ਹਾਂ, ਤੁਸੀਂ ਰੱਖ ਦਿਓ। ਇਹ ਨਾ ਉਹਦੇ ਨਾਲ ਲੱਗੂ, ਅੰਦਰ ਲੱਗੂ।
ਛੋਟਾ ਹੈ ਤਾਂ ਯਾਰ।
ਹੈ ਕਿੰਨਾ ਕੁ ਛੋਟਾ ਹੈ? ਹਾਂ, ਲੱਕੜ ਦੀ ਫਰੇਮ ਪਹਿਲਾਂ ਬਣੂਗੀ ਮੈਨੂੰ ਲੱਗਦਾ। ਇਹ ਅੰਦਰਲੀ ਸਾਈਡ ਲੱਗੂਗਾ।
ਠੀਕ ਆ, ਇਹਦਾ ਬੜਾ ਵੀ ਹੁੰਦਾ ਕੋਈ।
ਪੁੱਛ ਲਿਓ ਬਿੱਕਰ ਨੂੰ, ਪੁੱਛ ਲਿਓ ਜੇ ਨਹੀਂ ਲੱਗਣਾ ਤਾਂ। ਆਹ
ਹਵਾ ਕਿੰਨੀ ਕਹਿੰਦੀ?
ਆ ਵੀ ਉਰੇ ਦੇਖਿਓ, ਇਹਨੂੰ ਆਪੇ ਚੱਕ ਕੇ ਮੈਂ ਭੁੱਲ ਜਾਣਾ ਫਿਰ। ਕਿਹਦੇ? ਇਹ ਤਾਂ ਪਲੱਗ ਨੇ। ਓਹੋ, ਇੱਧਰ ਚੱਲ ਜਾਣਾ ਸੀ। ਦੇਖਾਂ ਤਾਂ ਲਾ ਦੋ, ਸੁੱਚ ਲਾ ਦੋ, ਇੱਕ ਨੇ ਲਾ ਦੋ ਪਹਿਲਾਂ।
ਉਹ ਤੁਸੀਂ ਵਿਚਲਾ ਸਮਾਨ ਕੱਢ ਲੈਣਾ, ਮੈਂ ਚੱਕ ਲੈਣਾ ਪੁੱਤ, ਭਾਰਾ ਏ।
ਹਾਏ, ਫਿਰ ਉਹ ਧੋ ਕਿਵੇਂ ਹੋਇਆ ਕਰੂ? ਹਾਏ, ਹੱਥ ਨਾ ਲਿਓ। ਇਹ ਉਵੇਂ ਨਹੀਂ ਨਾ ਹੈਗਾ, ਇਹ ਪਿੱਛੇ ਨੂੰ ਹਵਾ ਮਾਰਨੇ ਵਾਲਾ ਨਾ, ਫਿਰ ਆਪਾਂ ਨੂੰ ਥੋੜੀ ਹਵਾ ਇੱਥੋਂ ਲੱਗੇਗੀ, ਇੱਧਰਲੀ ਸਾਈਡ ਤੋਂ।
ਹਾਂ, ਫਿਰ ਉਹ ਕੀ ਆ ਫਿਰ ਹਵਾ ਇਹਦਾ ਉਹ ਸਮੈਲ ਕੱਢਣ ਵਾਸਤੇ ਆ।
ਅਰਜਾਸ ਹਾਂ, ਉਹੀ ਕਹਿ ਰਹੀ ਆ ਵੀ ਇੱਧਰਲੀ ਸਾਈਡ ਤੋਂ ਨਹੀਂ ਹਵਾ ਪਤਾ ਲੱਗਣੀ, ਦੂਜੀ ਸਾਈਡ ਤੋਂ ਪਤਾ ਲੱਗੂਗੀ, ਇਹ ਕਹਿ ਰਹੀ ਆ। ਚਲੋ ਜੀ, ਹੁਣ ਮੈਂ ਰੋਟੀ ਬਣਾ ਲਵਾਂ, ਰੋਟੀ ਬਣਾ ਕੇ ਤੁਹਾਨੂੰ ਫਿਰ ਮਿਲਦੀ ਆ। ਅੱਜ ਮੈਂ ਲੇਟ ਹੋ ਗਈ, ਹੁਣ ਮੈਂ ਰੋਟੀ ਬਣਾ ਲਵਾਂ।
ਹਾਂਜੀ, ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ, ਬਸ ਉਹਨਾਂ ਨਾਲ ਮੈਂ ਹਾਸੀ ਮਜ਼ਾਕ ਲੱਗ ਗਈ ਸੀਗੀ ਕਰਨ। ਤੇ ਇੱਥੇ ਮੈਂ ਲੱਗ ਗਈ ਸੀਗੀ ਦਾਲ ਨੂੰ ਦੁਬਾਰਾ ਤੜਕਾ ਲਾਉਣ। ਮੈਂ ਨਾ ਮਿਰਚਾਂ ਕਟਿੰਗ ਕਰ ਲਈਆਂ ਸੀਗੀਆਂ ਤੇ ਛੋਟਾ ਜਿਹਾ ਇੱਕ ਪਿਆਜ਼ ਵੀ ਪਾਏ ਲਿਆ ਸੀਗਾ। ਫਿਰ ਮੈਂ ਕਿਹਾ ਚਲੋ ਵੀ ਹੁਣ ਮੈਂ ਕੱਲੀਆਂ ਮਿਰਚਾਂ ਦਾ ਕਾਹਨੂੰ ਲਾਉਣਾ, ਮੈਂ ਨਾਲ ਪਿਆਜ਼ ਵੀ ਪਾਏ ਲੈਂਦੀ ਹਾਂ, ਪਰ ਛੋਟਾ ਜਿਹਾ ਪਾਇਆ ਸੀਗਾ ਬਿਲਕੁਲ ਹੀ। ਤੇ ਨਾਲ ਦੀ ਨਾਲ ਹੁਣ ਬਸ ਆਪਾਂ ਇੱਥੇ ਹਾਸੀਆਂ ਖੇਡੀਆਂ ਕਰ ਲਈਆਂ ਸੀਗੀਆਂ। ਮੈਨੂੰ ਆਦਤ ਆ, ਮੈਂ ਚੁੱਪ ਕਰਕੇ ਨਹੀਂ ਬੈਠ ਸਕਦੀ ਹੈਗੀ। ਮੈਂ ਨਾ ਮੈਨੂੰ ਇਹ ਹੁੰਦਾ ਵੀ ਘਰ 'ਚ ਬਸ ਬੋਲੀ ਜਾਓ, ਬੋਲੀ ਜਾਓ, ਚਾਹੇ ਲੜ ਲਓ, ਚਾਹੇ ਭਿੜ ਲਓ, ਚਾਹੇ ਹੱਸ ਲਓ, ਚਾਹੇ ਖੇਡ ਲਓ, ਬਸ ਵੀ ਘਰ 'ਚ ਨਾ ਸ਼ਾਂਤੀ ਜਿਹੀ ਨਹੀਂ ਮੈਨੂੰ ਵਧੀਆ ਲੱਗਦੀ, ਵੀ ਚੁੱਪ ਚੁੱਪ ਜੇ ਬੈਠੇ ਰਹੋ ਨਾ ਸਾਰੇ ਜਾਣੇ, ਵੀ ਕਿਸੇ ਨਾਲ ਕੋਈ ਬੋਲੋ ਨਾ, ਚਾਹੇ ਗਾਲਾਂ ਹੀ ਕੱਢ ਲਓ ਪਰ ਬੋਲਦੇ ਰਹੋ, ਮੈਨੂੰ ਇਹ ਵਧੀਆ ਲੱਗਦਾ। ਅਤੇ ਉਸ ਤੋਂ ਬਾਅਦ ਜੀ ਆਪਾਂ ਦਾਲ ਨੂੰ ਹੁਣ ਤੜਕਾ ਲਗਾ ਦਾਂਗੇ। ਤੇ ਦੁੱਧ ਵੀ ਮੈਂ ਗਰਮ ਰੱਖਤਾ ਸੀਗਾ। ਦੁੱਧ ਸਹਿਜ ਦੇ ਪਾਪਾ, ਤੁਹਾਨੂੰ ਪਤਾ ਹੀ ਅਸੀਂ ਖੰਨੇ ਤੋਂ ਹੀ ਲੈਂਦੇ ਹਾਂ ਦੁੱਧ ਤਾਂ, ਕਾਫੀ ਸਾਲਾਂ ਤੋਂ ਇੱਕੋ ਮਤਲਬ ਕਿ ਡਾਇਰੀ ਤੋਂ ਲੈਂਦੇ ਹਾਂ ਅਸੀਂ ਦੁੱਧ, ਜਿਨ੍ਹਾਂ ਤੋਂ ਬਹੁਤ ਟਾਈਮ ਤੋਂ ਉਹਨਾਂ ਤੋਂ ਹੀ ਲੈਂਦੇ ਹਾਂ। ਤੇ ਉਹ ਲੈ ਕੇ ਆ ਗਏ ਸੀਗੇ ਤੇ ਨਾਲ ਦੀ ਨਾਲ ਮੈਂ ਗਰਮ ਵੀ ਰੱਖਤਾ ਸੀਗਾ। ਇੱਥੇ ਲੱਗ ਗਈ ਸੀਗੀ ਮੈਂ ਰੋਟੀ ਬਣਾਉਣ। ਰੋਟੀ ਤੁਸੀਂ ਕਹੋਗੇ, ਮੈਨੂੰ ਕਈ ਭੈਣਾਂ ਜਿਹੜੀਆਂ ਜਾਣਦੀਆਂ ਨੇ, ਜਿਹੜੇ ਪਹਿਲਾਂ ਤੋਂ ਵਲੋਗ ਦੇਖਦੇ ਉਹਨਾਂ ਨੂੰ ਮੈਂ ਦੱਸਿਆ ਹੋਇਆ। ਜੇ ਕੋਈ ਨਿਊ ਜੁੜਿਆ ਤਾਂ ਫਿਰ ਮੈਂ ਉਹਨਾਂ ਨੂੰ ਦੱਸ ਦਿੰਦੀ ਹਾਂ। ਇਹ ਮੈਂ ਜੀ ਕਹਿਣਗੇ ਵੀ ਚੱਕਲਾ ਪਰਾਤ 'ਚ ਰੱਖ ਕੇ ਬਣਾ ਰਹੀ ਆ ਨਾ ਰੋਟੀ, ਮੈਂ ਤਾਂ ਬਣਾ ਲੈਂਦੀ ਹਾਂ ਕਿਉਂਕਿ ਬੂਰਾ ਵਗੈਰਾ ਫਿਰ ਬਾਹਰ ਨਹੀਂ ਖਿੰਡਦਾ ਹੈਗਾ ਤੇ ਵਧੀਆ ਤਰੀਕੇ ਨਾਲ ਰੋਟੀ ਬਣ ਜਾਂਦੀ ਹੈ। ਮੈਨੂੰ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ ਰੋਟੀ ਬਣਾਉਣ 'ਚ, ਤਾਂ ਕਰਕੇ ਮੈਂ ਪਰਾਤ ਦੇ ਵਿੱਚ ਆਪਣਾ ਰੱਖ ਲੈਂਦੀ ਹੁੰਦੀ ਹਾਂ, ਹੈ ਨਾ। ਫਿਰ ਬੂਰਾ ਵਗੈਰਾ ਵੀ ਬਾਹਰ ਨਹੀਂ, ਹੈ ਨਾ, ਖਿੰਡਦਾ ਹੈਗਾ ਤਾਂ ਕਰਕੇ। ਵੈਸੇ ਤਾਂ ਕਈ ਭੈਣਾਂ ਅਖਬਾਰ ਜਾਂ ਕੋਈ ਕੱਪੜਾ ਵਿਛਾ ਲੈਂਦੀਆਂ, ਬਟ ਮੈਂ ਪਰਾਤ 'ਤੇ ਰੱਖ ਲੈਂਦੀ ਹੁੰਦੀ ਹਾਂ। ਫਿਰ ਮੈਨੂੰ ਇਹ ਹੁੰਦਾ ਵੀ ਵੇਸਟ ਨਹੀਂ ਹੁੰਦਾ, ਨਾਲੇ ਖਿੰਡਦਾ ਨਹੀਂ ਹੈਗਾ, ਹੈ ਨਾ। ਤੇ ਹੁਣ ਕਈ ਭੈਣਾਂ ਕਹਿਣਗੀਆਂ ਵੀ ਹਾਏ, ਇਹਦੇ ਕੋਲ ਪਤਾ ਨਹੀਂ ਚਿਮਟਾ ਨਹੀਂ ਹੈਗਾ, ਹੈ ਨਾ। ਤੁਸੀਂ ਉਹ ਟਾਕੀ 'ਚ ਦੇਖੋ, ਮੇਰੇ ਜਿਹੜੀ ਸਾਹਮਣੇ ਵਿੰਡੋ ਆ ਨਾ, ਉਹਦੇ 'ਚ ਜਿੱਥੇ ਆਹ ਆਪਣਾ ਦੁੱਧ ਵਾਲੀ ਉਹ ਰੱਖੀ ਹੈ ਪਤੀਲੀ ਨਾ, ਉਹਦੇ ਕੋਲ ਦੇਖੋ ਲਮਕ ਰਿਹਾ ਨਾ। ਬਟ ਮੈਨੂੰ ਚਿਮਟਾ ਵਰਤਣ ਦੀ ਆਦਤ ਹੈ ਨਹੀਂ ਗੀ। ਮਤਲਬ ਕਿ ਜੇ ਚੁੱਲ੍ਹੇ ਵਗੈਰਾ 'ਤੇ ਰੋਟੀ ਬਣਾਉਣੀ ਹੋਵੇ ਫਿਰ ਤਾਂ ਚਲੋ ਵਰਤ ਹੋ ਜਾਂਦਾ, ਹੈ ਨਾ। ਮੈਨੂੰ ਗੈਸ 'ਤੇ ਨਹੀਂ ਹੈਗੀ ਬਿਲਕੁਲ ਵੀ ਆਦਤ ਵੀ ਮੈਂ ਹੱਥ ਨਾਲੇ ਰੋਟੀ ਉਹ ਕਰਦੀ ਹਾਂ। ਮੈਂ ਗਰਮ ਭਾਂਡਾ ਵੀ ਚੱਕ ਲੈਂਦੀ ਹਾਂ। ਮੈਨੂੰ ਮਤਲਬ ਕਿ ਸੇਕ ਹੱਥਾਂ ਨੂੰ ਘੱਟ ਲੱਗਦਾ ਏ, ਮੈਂ ਚੱਕ ਲੈਂਦੀ ਹਾਂ। ਮੈਂ ਜਿਵੇਂ ਹੁਣ ਦੁੱਧ ਉਬਾਲ ਕੇ ਨਾਲ ਦੀ ਨਾਲ ਮੈਂ ਹੇਠ ਤਾਰ ਕੇ ਰੱਖ ਦੇਣਾ, ਨਾਲੇ ਉਹ ਫੁੱਲ ਗਰਮ ਹੋਊਗਾ, ਪਰ ਮੈਂ ਚੱਕ ਲੈਂਦੀ ਹਾਂ, ਹੈ ਨਾ। ਉਹ ਕਹਿੰਦੇ ਨਹੀਂ ਹੁੰਦੇ, ਫਿਰ ਉੱਦਾਂ ਦੇ ਹੱਥ ਬਣ ਜਾਂਦੇ ਨੇ ਜਿੱਦਾਂ ਦੇ ਆਪਾਂ ਬਣਾਉਣੇ ਹੋਣ, ਹੈ ਨਾ। ਮੈਂ ਗਰਮ ਭਾਂਡਾ ਵੀ ਚੱਕ ਲੈਂਦੀ ਹਾਂ, ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਮੈਂ ਪਤੀਲੀ ਚੱਕ ਕੇ ਇੱਕ ਸਾਈਡ 'ਤੇ ਕਰਕੇ ਰੱਖ ਦਿੰਦੀ, ਜਿੰਨੀ ਮਰਜ਼ੀ ਗਰਮ ਹੋਵੇ, ਹੈ ਨਾ। ਅਤੇ ਰੋਟੀ ਤਾਂ ਫਿਰ ਮੈਂ ਹੱਥਾਂ ਨਾਲ ਹੀ ਸੇਕਦੀ ਹੁੰਦੀ ਹਾਂ, ਮੈਨੂੰ ਚਿਮਟੇ ਵਗੈਰਾ ਦੀ ਘੱਟ ਆਦਤ ਆ। ਦੇਖੋ, ਬਸ ਮੈਨੂੰ ਇਹ ਹੁੰਦਾ ਵੀ ਹੱਥ ਨਾਲ ਹੀ ਸੇਕ ਲਓ ਫਟਾਫਟ, ਹੈ ਨਾ। ਚਿਮਟਾ ਮੈਨੂੰ ਫੜਨਾ ਥੋੜ੍ਹਾ ਜਿਹਾ ਔਖਾ ਲੱਗਦਾ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਚਿਮਟੇ ਨਾਲ ਰੋਟੀ ਉਹ ਕਰਨੀ। ਤੇ ਇੱਥੇ ਉਹ ਰੋਟੀ ਪਾਣੀ ਖਾ ਕੇ ਦੇਖੋ ਜੀ, ਸਾਡੀ ਹੋ ਗਈ ਸੀਗੀ ਫਾਈਟ, ਹੈ ਨਾ। ਮੈਂ ਨਾ ਕਿਹਾ ਸਹਿਜ ਦੇ ਪਾਪਾ ਨੂੰ, ਮੈਂ ਕਿਹਾ ਕੋਈ ਨਾ, ਮੈਂ ਹੁਣ ਸਾਰਿਆਂ ਨੂੰ ਐਂ ਕਹੂੰਗੀ ਮੈਨੂੰ ਸਹਿਜ ਦੇ ਪਾਪਾ ਨੇ ਕੁੱਟ-ਕੁੱਟ ਕੇ ਪਾਏ ਮੇਰੇ ਨੀਲ, ਹੈ ਨਾ। ਮੈਂ ਕਿਹਾ ਵੀ ਕਹੂੰਗੀ ਮੈਂ ਹਸਬੈਂਡ ਨੇ ਮੈਨੂੰ ਬਹੁਤ ਕੁੱਟਿਆ। ਬਸ ਇੱਥੇ ਕੁਛ ਨਹੀਂ ਸੀਗਾ, ਬਸ ਹਾਸੀ ਮਜ਼ਾਕ ਚੱਲ ਰਿਹਾ ਸੀਗਾ। ਮੈਂ ਇਹ ਦੇਖ ਰਹੇ ਸੀਗੇ ਮੂਵੀ, ਮਤਲਬ ਕਿ ਤਿੰਨੋਂ ਜਣੇ ਬਾਪ ਪੁੱਤ ਧੀ, ਹੈ ਨਾ। ਮੈਂ ਬੈਠੀ ਸੀਗੀ ਆਪਣੇ ਹੈੱਡਫੋਨ ਲਾ ਕੇ ਫੋਨ ਲਈ ਬੈਠੀ ਸੀਗੀ, ਮੈਂ ਲਾਈਵ ਵਗੈਰਾ ਦੇਖ ਰਹੀ ਸੀਗੀ, ਹੈ ਨਾ। ਇਹ ਨਾ ਜਾਣ ਜਾਣ ਕੇ ਵਿੱਚ ਵਿੱਚ ਕੁਛ ਕੁਛ ਬੋਲੀ ਗਏ ਮੇਰੇ ਪੁੱਠੇ ਸਿੱਧੇ ਨੇਮ। ਇਹਨਾਂ ਨੂੰ ਇਹ ਸੀਗਾ ਸਹਿਜ ਮਜ਼ਾਕ ਕਰਦੀ ਸੀ, ਕਹਿੰਦੀ ਪਾਪਾ ਹੁਣ ਜੋ ਮਰਜ਼ੀ ਬੋਲੀ ਜਾਓ, ਮੰਮਾ ਨੂੰ ਕਿਹੜਾ ਸੁਣਦਾ ਏ, ਬਟ ਮੈਨੂੰ ਸੁਣ ਰਿਹਾ ਸੀਗਾ। ਫਿਰ ਮੈਂ ਉੱਠੀ, ਮੈਂ ਕਿਹਾ ਹੁਣ ਮੈਂ ਦੱਸਦੀ ਹਾਂ ਪਤਾ, ਕਿਉਂਕਿ ਸਹਿਜ ਦੇ ਪਾਪਾ ਨਾ ਕੁਤਕੁਤੀਆਂ ਬਹੁਤ ਮੰਨਦੇ ਨੇ, ਮੈਂ ਜੇ ਉਹਨਾਂ ਦੇ ਕੁਤਕੁਤੀਆਂ ਕੱਢਣ ਲੱਗ ਜਾਂਦੀ ਹਾਂ ਨਾ। ਅਤੇ ਇੰਨੀ ਇਹਨਾਂ ਦੀ ਗੰਦੀ ਆਦਤ ਨੇ, ਇਹ ਹੱਥ ਫੜ ਲੈਂਦੇ ਨੇ, ਹੱਥ ਫੜ ਕੇ ਨਾ ਉਂਗਲੀਆਂ ਨਾਲ ਉਂਗਲੀਆਂ ਘੁੱਟ ਲੈਂਦੇ ਨੇ, ਬੰਦੇ ਦੀ ਨਾ ਜਾਨ ਕੱਢ ਦਿੰਦੇ ਨੇ। ਫਿਰ ਬੰਦਾ ਕੁਛ ਵੀ ਨਹੀਂ ਕਰ ਸਕਦਾ ਹੈਗਾ। ਮੇਰੇ ਤੋਂ ਤਾਂ ਫਿਰ ਬਿਲਕੁਲ ਵੀ ਨਹੀਂ, ਹੱਥਾਂ 'ਚ ਮੈਂ ਇੰਨੇ ਜ਼ਿਆਦਾ ਮਤਲਬ ਕਿ ਮੇਰੇ ਤਾਂ ਨੀਲ ਪੈ ਜਾਂਦੇ ਨੇ ਫਿਰ ਜਦੋਂ ਇਹ ਮਤਲਬ ਕਿ ਨਾ ਇਹ ਚੁੰਡੀ ਜਿਹੀ ਵੱਢਦੇ ਨੇ ਅਜੀਬ ਤਰੀਕੇ ਦੀ, ਹੈ ਨਾ, ਉਹ ਚੀਜ਼ ਬਹੁਤ ਉਹ ਕਰਦੇ ਨੇ। ਇੱਥੇ ਸਹਿਜ ਕਹਿੰਦੀ ਪਾਪਾ ਮੰਮਾ ਦੇ ਮੂੰਹ ਨੂੰ ਕੁਛ ਲਾਓ, ਕਿਉਂਕਿ ਮੈਂ ਕਾਣਤ ਬਹੁਤ ਮੰਨਦੀ ਹਾਂ, ਕੋਈ ਵੀ ਚੀਜ਼ ਮੇਰੇ ਮੂੰਹ ਨੂੰ ਲੱਗੇ। ਸਹਿਜ ਕਹਿੰਦੀ ਮੰਮਾ ਪਾਪਾ ਨੱਕ 'ਚ ਉਂਗਲੀ ਪਾ ਕੇ ਮੰਮਾ ਦੇ ਮੂੰਹ 'ਤੇ ਲਾਓ। ਜਾਣ ਜਾਣ ਕੇ ਕਰਦੇ ਸੀਗੇ ਮੇਰੇ ਨਾਲ ਚੌੜਾ, ਦੇਖੋ।
ਵੀ ਤੇਰੇ ਹੁਣ ਨੱਕ 'ਚ। ਕਿਹਨਾਂ ਕਿਹਨਾਂ ਦੇ ਹਸਬੈਂਡ ਇੱਦਾਂ ਕਰਦੇ ਆ? ਸਾਡੇ ਤਾਂ ਬਹੁਤ ਕੁਛ ਚੱਲਦਾ ਹੈ ਨਾ। ਅਤੇ ਸਹਿਜ ਨੇ ਨਾ ਸਾਡੀ ਵੀਡੀਓ ਬਣਾ ਲਈ ਸੀਗੀ, ਮੈਂ ਬਾਅਦ 'ਚ ਦੇਖਿਆ ਜਦ ਲੱਗੀ ਖੜ੍ਹੀ, ਉਹ ਇਹ ਬਣਾਵੇ ਨਾ ਬਣਾਵੇ ਕੋਈ ਵੀਡੀਓ, ਇਹੋ ਜਿਹੀ ਚੀਜ਼ਾਂ ਦੀ ਵੀਡੀਓ ਸਹਿਜ ਬਹੁਤ ਬਣਾਉਂਦੀ ਆ ਹੈ ਨਾ। ਅਤੇ ਉਸ ਤੋਂ ਬਾਅਦ ਜੀ ਲੱਗੀ ਹੋਈ ਸੀਗੀ ਬਸ, ਅਤੇ ਮੈਨੂੰ ਨਾ ਮੂੰਹ 'ਚ ਪਾ ਰਹੇ ਸੀਗੇ ਉਹ ਨੇਲ ਕਟਰ ਵੀ, ਹਾਂ ਉਹ ਵੀ ਗੰਦਾ ਹੁੰਦਾ ਕਿਉਂਕਿ ਨੇਲ ਕਟਿੰਗ ਕਰਦੇ ਆ। ਮੈਂ ਇਹੋ ਜਿਹੀ ਚੀਜ਼ਾਂ ਥੋੜ੍ਹੀ ਜਿਹੀ ਗਿਲਾ ਮੰਨਦੀ ਹਾਂ, ਮੈਨੂੰ ਕਾਣਤ ਆਉਂਦੀ ਆ ਹੈ ਨਾ। ਇੱਥੇ ਮੈਂ ਕਿਹਾ ਇੱਕ ਵਾਰ ਮੈਨੂੰ ਛੱਡੋ ਤਾਂ ਸਹੀ, ਮੈਨੂੰ ਹੱਥ ਛੱਡੋ, ਮੈਂ ਫੇਰ ਦੱਸਦੀ ਹਾਂ ਤੁਹਾਨੂੰ ਪਤਾ ਹੈ ਨਾ। ਪਰ ਕਿੱਥੇ ਕਾਬੂ ਆਉਂਦੇ ਨੇ। ਫਿਰ ਮੇਰਾ ਪੁੱਤ ਆਇਆ ਵੀ ਜੋ ਕਹਿੰਦਾ, ਮੰਮਾ ਮੈਂ ਆਵਾਂ? ਮੈਂ ਕਿਹਾ ਆ ਜਾ ਵੀ ਜਦ ਹੁਣ ਤਾਂ ਮੈਂ ਥੱਕ ਚੁੱਕੀ ਆ ਹੈ ਨਾ। ਮੈਂ ਕਿਹਾ ਵੀ ਜੋ ਤੂੰ ਕੁਛ ਨਹੀਂ ਕਰਨਾ, ਹੱਥ ਫੜ ਲੈ ਬਸ, ਕੁਦਕੁਦੀਆਂ ਮੈਂ ਕੱਢੂੰਗੀ। ਪਰ ਸਾਡੇ ਤੋਂ ਕਾਬੂ ਨਹੀਂ ਆਉਂਦੇ ਸੀਗੇ, ਬਹੁਤ ਉਹ ਮਤਲਬ ਕਿ ਅਸੀਂ ਨਹੀਂ ਕਾਬੂ ਕਰ ਸਕਦੇ ਇਹਦੇ ਪਾਪਾ ਨੂੰ, ਮਤਲਬ ਕਿ ਇਹਨੇ ਕੁਦਕੁਦੀਆਂ ਤਾਂ ਕੱਢ ਹੀ ਨਹੀਂ ਸਕਦੇ ਕਿਉਂਕਿ ਹੱਥੇ ਅਜੀਬ ਤਰੀਕੇ ਨਾਲ ਫੜਦੇ ਨੇ।
ਹਾਂਜੀ ਫਰੈਂਡਸ, ਡਿਨਰ ਸਾਡਾ ਹੋ ਗਿਆ। ਕਿਚਨ ਵੀ ਆਪਾਂ ਨੇ ਐਨ ਪੂਰੀ ਸਾਫ਼ ਕਰਤੀ, ਪਰ ਮੈਂ ਸਵੇਰੇ ਉੱਠ ਕੇ ਵੀ ਇੱਕ ਵਾਰ ਕੰਮ ਕਰਨ ਤੋਂ ਪਹਿਲਾਂ ਸਾਰੀ ਕਿਚਨ ਦੇ ਵਿੱਚ ਕੱਪੜਾ ਮਾਰਦੀ ਹਾਂ, ਫਿਰ ਉਸ ਤੋਂ ਬਾਅਦ ਕੰਮ ਕਰਨਾ ਸ਼ੁਰੂ ਕਰਦੀ ਹੁੰਦੀ ਹਾਂ। ਵੈਸੇ ਮੈਂ ਰਾਤ ਨੂੰ ਵੀ ਆ ਸਾਰੇ ਸੈਲਫ ਵਗੈਰਾ ਸਾਰਾ ਕੁਝ ਸਾਫ਼ ਕਰਕੇ ਪੈਂਦੀ ਹਾਂ, ਪਰ ਫਿਰ ਵੀ ਮੈਂ ਇੱਕ ਵਾਰ ਜਦੋਂ ਸਵੇਰੇ ਉੱਠ ਕੇ ਇਹਦੇ ਪਰ ਚਾਹ ਪਾਣੀ ਕਰਨਾ ਹੁੰਦਾ, ਉਦੋਂ ਫਿਰ ਮੈਂ ਗੈਸ ਵੀ ਸੁੱਚਾ ਕਰਦੀ ਹਾਂ, ਮਤਲਬ ਕਿ ਸਾਰੀ ਚੀਜ਼ ਸਾਫ਼ ਇੱਕ ਵਾਰ ਜ਼ਰੂਰ ਕਰਦੀ ਹਾਂ ਉੱਠ ਕੇ,
ਕਿਉਂਕਿ ਹੁਣ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਕਿਹੜੀ ਚੀਜ਼ ਕਿਵੇਂ ਹੈ ਨਾ ਲੰਘ ਗਈ ਹੋਵੇ। ਚਾਹੇ ਆਪਾਂ ਜਿੰਨਾ ਮਰਜ਼ੀ ਹੁਣ ਸੁੱਤੇ ਪਏ ਤਾਂ ਆਪਾਂ ਨੂੰ ਅੱਖੋਂ ਪਰੇ ਤਾਂ ਕੁਛ ਨਹੀਂ ਪਤਾ ਹੈਗਾ ਵੀ ਕੀ ਹੋ ਰਿਹਾ ਹੈ ਨਾ।
ਤਾਂ ਕਰੇ ਅੱਖਾਂ ਜੇ ਆਪਣੇ ਸਾਹਮਣੇ ਹੋਵੇ ਚੀਜ਼ ਹੈ ਨਾ, ਕੋਈ ਵੀ ਹੁੰਦੀ ਆ, ਜਿਵੇਂ ਕੁਛ ਕਿਰਲੀ ਵਗੈਰਾ ਹੈ ਨਾ, ਵੈਸੇ ਤਾਂ ਆਉਂਦੀ ਨਹੀਂ ਕਿਉਂਕਿ ਉੱਥੇ ਦੀ ਆ ਸਕਦੀ ਆ, ਹਲੇ ਉੱਥੇ ਬਾਹਰ ਉਹ ਨਹੀਂ ਲੱਗਿਆ ਹੈਗਾ ਤੇ ਉਹ ਲਾਉਣੀ ਆ ਜਾਲੀ ਜੀ। ਤੇ ਬਾਕੀ ਜੀ ਅਸੀਂ ਅੱਜ ਦੇ ਵਲੌਗ ਦਾ ਹੁਣ ਇੱਥੇ ਹੀ ਕਰਦੇ ਹਾਂ ਐਂਡ। ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ। ਤੇ ਇਹ ਮੇਰਾ ਸਮਾਨ ਪਿਆ ਸੌਦੇ ਥੋੜੇ ਜਿਹੇ ਇੱਕ ਦੋ ਜਿਹੇ ਮੰਗਾਏ ਸੀਗੇ, ਉਹ ਮੈਂ ਕੱਲ੍ਹ ਨੂੰ ਪਾਉਂਗੀ ਕੰਟੇਨਰ ਦੇ ਵਿੱਚ। ਤੇ ਬਾਕੀ ਜੀ ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ, ਪਲੀਜ਼ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਦੱਸਿਓ ਕਿਵੇਂ ਦੀ ਲੱਗੀ ਆ। ਤੇ ਉਹ ਜਾਂਦੇ ਆ ਜੀ ਹੁਣ ਆਪਾਂ, ਕੱਲ੍ਹ ਨੂੰ ਆਵਾਂਗੇ ਫੇਰ ਦੁਬਾਰੇ, ਤੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਵਲੌਗ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਆ ਜੀ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dream, bye bye.